ਉਨਾਸੀਵੇਂ ਆਜ਼ਾਦੀ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਫਾਈਨਲ ਡੇ ਜਿਹੜਾ ਪ੍ਰੈਕਟਿਸ ਕੀਤੀ ਗਈ। ਤਸਵੀਰਾਂ ਦੇਖ ਸਕਦੇ ਹੋ ਤਾਂ ਨਾਇਬ ਤਹਿਸੀਲਦਾਰ ਇਕਬਾਲ ਸਿੰਘ ਦੀ ਅਗਵਾਈ ਦੇ ਹੇਠ ਜਿਹੜਾ ਪੂਰੀ ਪਰੇਡ ਦੀ ਰਸਮ ਨੂੰ ਅਦਾ ਕੀਤਾ ਗਿਆ। ਤਾਂ ਤਸਵੀਰਾਂ ਦੇਖ ਸਕਦੇ ਹੋ ਤਾਂ ਤਸਵੀਰਾਂ ਦੇ ਵਿੱਚ ਜਿਹੜੀ ਫਲੈਗ ਦੀ ਤਿਆਰੀ ਕੀਤੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਤਾਂ ਜਿਹੜਾ ਅੱਜ ਫਾਈਨਲ ਡੇ ਦੀ ਪ੍ਰੈਕਟਿਸ ਕੀਤੀ ਗਈ ਹੈ, ਤਾਂ ਕੱਲ ਮਾਨਯੋਗ ਐਸਡੀਐਮ ਮੈਡਮ ਦੇ ਵੱਲੋਂ ਜਿਹੜਾ ਝੰਡੇ ਦੀ ਰਸਮ ਅਦਾ ਕੀਤੀ ਜਾਣੀ ਹੈ। ਤਾਂ ਅੱਜ ਫਾਈਨਲ ਡੇ ਦੀ ਜਿਹੜੀ ਪ੍ਰੈਕਟਿਸ ਚੱਲ ਰਹੀ ਹੈ, ਤਸਵੀਰਾਂ ਦੇਖ ਸਕਦੇ ਹੋ। ਤਾਂ ਤਸਵੀਰਾਂ ਦੇ ਵਿੱਚ ਜਿਹੜਾ ਵੱਖ-ਵੱਖ ਬੱਚਿਆਂ ਵੱਲੋਂ ਜਿਹੜੀ ਪਰੇਡ ਵੀ ਕੀਤੀ ਗਈ ਹੈ ਤੇ ਜਿਹੜਾ ਹੋਰ ਵੀ ਪ੍ਰੋਗਰਾਮ ਹੈ ਤਾਂ ਆਯੋਜਿਤ ਕੀਤੀ ਗਈ। ਤਾਂ ਇਹ ਸਾਰੇ ਪ੍ਰੋਗਰਾਮ ਨੂੰ ਲੈ ਕੇ ਕੀ ਕਹਿਣਾ ਨਾਇਬ ਤਹਿਸੀਲਦਾਰ ਦਾ, ਤੁਸੀਂ ਵੀ ਸੁਣੋ।
ਦੀ ਗੱਲ ਹੈ ਜੀ, ਅੱਜ ਅਸੀਂ ਦੇਸ਼ ਦੀ ਆਜ਼ਾਦੀ ਦੇ ਉਨਾਸੀਵੇਂ ਸਾਲ ਦੀ ਤਿਆਰੀਆਂ ਦੇ ਵਿੱਚ ਰੁੱਝੇ ਹੋਏ ਹਾਂ। ਅੱਜ ਫੁੱਲ ਡਰੈਸ ਰਿਹਰਸਲ ਸੀਗੀ।
ਜਿਉਂ ਹੀ ਸਾਡੇ ਮੁੱਖ ਮਹਿਮਾਨ ਆਪਣੀ ਸੀਟ ਲੈਂਦੇ ਹਨ, ਤਾਂ ਆਪਾਂ ਉਹਨਾਂ ਦੀ ਪਰਮਿਸ਼ਨ ਨਾਲ ਕਲਚਰ ਪ੍ਰੋਗਰਾਮ ਹੈ ਜਿਹੜਾ ਸ਼ੁਰੂ ਕਰਾਂਗੇ।
ਕੱਲ੍ਹ ਨੂੰ ਅਸੀਂ ਦੇਸ਼ ਦੀ ਆਜ਼ਾਦੀ ਦਾ ਉਨਾਸੀਵਾਂ ਦਿਹਾੜਾ ਮਨਾਵਾਂਗੇ ਔਰ ਬੜੇ ਜੱਦੋ-ਜਹਿਦ ਕੁਰਬਾਨੀਆਂ ਤੋਂ ਬਾਅਦ ਸਾਨੂੰ ਆਜ਼ਾਦੀ ਮਿਲੀ ਆ।
ਮੈਂ ਇੱਕ ਵਾਰੀ ਫੇਰ ਸਾਡੀ ਸਿਲੈਕਸ਼ਨ
ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ। ਉਹਨਾਂ ਦੇਸ਼ ਭਗਤਾਂ ਨੂੰ ਯਾਦ ਕੀਤਾ ਜਾਏਗਾ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਦੇਸ਼ ਦੀ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ ਔਰ ਆਪਣੇ ਅਧਿਕਾਰਾਂ ਦੀ ਪਾਲਣਾ ਕਰ ਰਹੇ ਹਾਂ ਔਰ ਉਹ ਦੇਸ਼ ਭਗਤਾਂ ਦੀਆਂ ਕੁਰਬਾਨੀਆਂ ਕਰਕੇ ਹੀ ਅਸੀਂ ਇਹ ਇਹ ਆਜ਼ਾਦੀ ਦਾ ਨਿੱਘ ਮਾਣਾਂਗੇ ਔਰ ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਦੇਸ਼ ਦੀ ਆਜ਼ਾਦੀ ਦਾ ਉਨਾਸੀਵਾਂ ਜਿਹੜਾ ਦਿਵਸ ਮਨਾ ਰਹੇ ਹਾਂ।
ਜਿਨ੍ਹਾਂ ਦੀ ਸੂਝ-ਬੂਝ ਸਦਕਾ ਬਹੁਤ ਹੀ ਸੁਚੱਜੇ ਢੰਗ ਨਾਲ ਅੱਜ ਦੇ ਇਸ ਪ੍ਰੋਗਰਾਮ ਦੀ ਰੂਪਰੇਖਾ ਉਲੀਕੀ ਗਈ ਹੈ। ਸਾਡੀ ਸਿਲੈਕਸ਼ਨ ਕਮੇਟੀ, ਜਿਸ ਵਿੱਚ ਸ਼੍ਰੀਮਤੀ ਨੇਹਾ ਸਿੰਘ, ਸੀਡੀਪੀਓ bhawanigarh, ਬਹੁਤ ਹੀ ਸਤਿਕਾਰਯੋਗ ਸ਼੍ਰੀਮਤੀ ਮਹਿੰਦਰਪਾਲ ਕੌਰ, ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਖੋਪੀ।
Thank you.
Sir, ਬਾਰਿਸ਼ ਨੂੰ ਲੈ ਕੇ ਕੋਈ ਪ੍ਰਬੰਧ ਵਗੈਰਾ ਕੀਤੇ ਗਏ ਨੇ? ਕਿਉਂਕਿ ਲਗਾਤਾਰ ਜਿਹੜੇ ਅਲਰਟ ਵੀ ਜਾਰੀ ਕੀਤੇ ਗਏ ਨੇ ਬਾਰਿਸ਼ ਨੂੰ ਲੈ ਕੇ।
ਸਾਡੇ ਵਿੱਚ
ਬਾਰਿਸ਼ ਨੂੰ ਲੈ ਕੇ ਇੰਤਜ਼ਾਮ ਅਸੀਂ ਆਪਣੇ ਲੈਵਲ ਤੇ ਸਾਰਾ ਕੁਝ ਕੀਤਾ ਹੋਇਆ ਆ।
ਡੀਐਸਪੀ ਰਾਹੁਲ ਕੌਸ਼ਲ ਜੀ ਉਚੇਚੇ ਤੌਰ ਤੇ ਪਹੁੰਚੇ ਹਨ।
ਵੈਸੇ ਕੋਈ ਡਰ ਨਹੀਂ ਹੈਗਾ ਕਿ ਅਸੀਂ ਬਹੁਤ ਜ਼ਿਆਦਾ ਬਾਰਿਸ਼ ਹੋਵੇਗੀ ਔਰ ਜੇ ਕੋਈ ਹੋਏਗੀ, ਉਹਦੇ ਲਈ ਇੰਤਜ਼ਾਮ ਹੈ।
ਸਰ, ਅਸੀਂ ਆਪ ਜੀ ਦਾ ਬਹੁਤ ਸਵਾਗਤ ਕਰਦੇ ਹਾਂ।
ਠੀਕ।